ਜਿਹੜੇ ਸਿਵਲ ਹਸਪੀਟਲ ਦੀ ਚੈਕਿੰਗ ਕਰ ਰਹੇ, ਉਹ ਰੂਟੀਨ ਚੈਕਿੰਗ ਉਹ ਕਾਹਦੇ ਵਾਸਤੇ ਹੈਗੀ?
ਮੈਂ ਡਾਕਟਰ ਬਲਵਿੰਦਰ ਕੁਮਾਰ, ਸਿਵਲ ਸਰਜਨ ਹੁਸ਼ਿਆਰਪੁਰ। ਸਾਡੀ ਵੀਡੀਓ ਕਾਨਫਰੰਸ ਵਿੱਚ ਪੰਜਾਬ ਸਰਕਾਰ ਵੱਲੋਂ ਸਾਨੂੰ ਆਦੇਸ਼ ਹੋਇਆ ਕਿ ਤੁਸੀਂ ਜਾ ਕੇ ਜਿੰਨੇ ਵੀ ਤੁਹਾਡੇ ਅੰਡਰ ਹਸਪਤਾਲ ਆਉਂਦੇ ਆ, ਉਹਨਾਂ ਦੇ ਵਿੱਚ ਜਾ ਕੇ ਦੇਖੋ ਕਿ ਜੋ ਮਰੀਜ਼ ਆਉਂਦੇ ਆ, ਉਹਨਾਂ ਨੂੰ ਸਹੂਲਤਾਂ ਮਿਲ ਰਹੀਆਂ। ਜੋ ਅੱਜ ਕੱਲ੍ਹ ਮੌਸਮ ਦੇ ਵਿੱਚ ਬਲ ਕਾਫੀ ਬਦਲਾਅ ਆ ਗਿਆ, ਗਰਮੀ ਬਹੁਤ ਜ਼ਿਆਦਾ ਵੱਧ ਗਈ ਆ, ਕਿ ਲੋਕਾਂ ਨੂੰ ਹਵਾ ਪਾਣੀ ਜੋ ਲਾਈਨਾਂ ਦੇ ਵਿੱਚ ਖੜ੍ਹੇ ਆ ਉਹਨਾਂ ਨੂੰ ਮਿਲ ਰਹੀ ਆ। ਅਤੇ ਉਹਦੇ ਤਹਿਤ ਮੈਂ ਅੱਜ ਸਿਵਲ ਹਸਪਤਾਲ ਦਸੂਹਾ ਦੇਖਣ ਆਇਆ, ਚੈੱਕ ਕਰਨ ਆਇਆ ਅਤੇ ਮੈਂ ਦੇਖਿਆ ਕਿ ਇੱਥੇ ਪਾਣੀ ਦਾ ਪੂਰਾ ਪ੍ਰਬੰਧ ਆ, ਠੰਡਾ ਪਾਣੀ ਹੈ, ਵਾਟਰ ਕੂਲਰ ਲੱਗਾ ਆ ਅਤੇ ਬਾਹਰ ਜਿੱਥੇ ਪੇਸ਼ੈਂਟ ਖੜ੍ਹੇ ਆ ਉੱਥੇ ਪ੍ਰੋਪਰ ਸ਼ੈੱਡਾਂ ਬਣੀਆਂ ਹੋਈਆਂ, ਉੱਪਰ ਪੱਖੇ ਲੱਗੇ ਹੋਏ ਆ ਅਤੇ ਲਾਈਨਾਂ ਦੇ ਵਿੱਚ ਲੋਕ, ਜਿਹੜੀ ਸਾਡੀ ਪਬਲਿਕ ਆ, ਉਹ ਲਾਈਨਾਂ ਦੇ ਵਿੱਚ ਲੱਗ ਕੇ ਆ ਰਹੇ। ਫਿਰ ਮੈਂ ਚੈੱਕ ਕੀਤਾ ਕਿ ਮੈਡੀਸਨ, ਜਿਹੜੇ ਪੇਸ਼ੈਂਟ ਮੈਡੀਸਨ ਲੈਣ ਆਉਂਦੇ ਆ, ਉਹਨਾਂ ਨੂੰ ਪੁੱਛਿਆ ਕਿ ਮੈਡੀਸਨ ਤੁਹਾਨੂੰ ਜਿੰਨੀ ਡਾਕਟਰ ਸਾਹਿਬਾਨਾਂ ਵੱਲੋਂ ਲਿਖੀ ਜਾਂਦੀ ਹੈ ਕਿ ਉਹ ਮਿਲਦੀ ਵੀ ਹੈ? ਤਾਂ ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਜਿੰਨੀ ਸਾਨੂੰ ਡਾਕਟਰ ਸਾਹਿਬਾਨ ਮੈਡੀਸਨ ਲਿਖ ਕੇ ਦਿੰਦੇ ਆ, ਉਹ ਪੂਰੀ ਦੀ ਪੂਰੀ ਮਿਲਦੀ ਆ ਅਤੇ ਸਾਨੂੰ ਪੂਰੀ ਤਸੱਲੀ ਆ ਅਤੇ ਪੂਰੀ ਸੰਤੁਸ਼ਟੀ ਆ ਕਿ ਜੋ ਸਾਡਾ ਇੱਥੇ ਇਲਾਜ ਹੋ ਰਿਹਾ ਬਿਲਕੁਲ ਸਹੀ ਹੋ ਰਿਹਾ ਅਤੇ ਤਸੱਲੀ ਬਖਸ਼ ਹੋ ਰਿਹਾ, ਅਸੀਂ ਬਿਲਕੁਲ ਸੈਟਿਸਫਾਈ।
ਸਰ, ਜਿਹੜਾ ਅੱਜ ਕੱਲ੍ਹ ਲੂ ਦਾ ਮੌਸਮ ਹੈਗਾ, ਇਹਦੇ 'ਚ ਕੀ ਬਚਾਅ ਕਰਨੇ ਚਾਹੀਦੇ?
ਲੂ ਦੇ ਮੌਸਮ ਦੇ ਵਿੱਚ ਪਹਿਲਾਂ ਨਾਲੋਂ ਟੈਂਪਰੇਚਰ ਦੀ ਕਾਫੀ ਬੜ੍ਹੋਤਰੀ ਹੋਈ ਆ। ਇਹਦੇ ਵਿੱਚ ਸਾਨੂੰ ਗਰਮੀ ਤੋਂ ਬਚਣਾ ਚਾਹੀਦਾ, ਬੇਲੋੜਾ ਸਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ। ਜੇ ਕੋਈ ਕੰਮ ਸਾਡਾ ਜ਼ਰੂਰੀ ਆ, ਉਹ ਸਾਨੂੰ ਸਵੇਰੇ ਜਾਂ ਸ਼ਾਮ ਨੂੰ ਕਰਨਾ ਚਾਹੀਦਾ। ਜੇ ਅਸੀਂ ਨਿਕਲਦੇ ਵੀ ਹਾਂ ਤਾਂ ਸਿਰ ਢੱਕ ਕੇ ਸਾਨੂੰ ਨਿਕਲਣਾ ਚਾਹੀਦਾ, ਘਰੋਂ ਵੀ ਪਾਣੀ ਪੀ ਕੇ ਜਾਓ ਅਤੇ ਜੇ ਕਿਸੇ ਨੂੰ ਲੂ ਲੱਗਣ ਦੀ ਕੋਈ ਪ੍ਰੋਬਲਮ ਵੀ ਆਉਂਦੀ ਆ, ਉਹ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਜਾਂ ਆਪਣੇ ਨਾਲ ਕਿਸੇ ਲਾਗੇ ਹੋਰ ਸਿਹਤ ਸੰਸਥਾ ਉੱਥੇ ਜਾ ਕੇ ਦਿਖਾ ਲੈਣ, ਤਾਂ ਕਿ ਸਾਨੂੰ ਉਹਦਾ ਕੋਈ ਬਹੁਤ ਉਹਦਾ ਜ਼ਿਆਦਾ ਸਾਡੇ ਸਰੀਰ ਦੇ ਉੱਤੇ ਮਾੜਾ ਅਸਰ ਨਾ ਹੋ ਸਕੇ। ਹੁਣ ਮੈਂ ਐਸ ਐਮ ਓ ਸਾਹਿਬਾਨ ਤੋਂ ਪੁੱਛਿਆ ਕਿ ਇੱਥੇ ਆਪਣੇ ਕੀ ਪ੍ਰਬੰਧ ਆ। ਉਹਨਾਂ ਨੇ ਦੱਸਿਆ ਕਿ ਸਾਡੇ ਇੱਕ ਸੈਪਰੇਟ ਵਾਰਡ ਬਣਿਆ ਆ, ਉਹਦੇ ਵਿੱਚ ਓ ਆਰ ਐਸ ਦਾ ਪੂਰਾ ਪ੍ਰਬੰਧ ਆ, ਡਾਕਟਰ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ, ਡਾਕਟਰਾਂ ਦੀ ਕੋਈ ਇੱਥੇ ਜਿਹੜੇ ਵੀ ਇਹਨੂੰ ਡੀਲ ਕਰਦੇ ਆ ਪੂਰੀ ਬਿਲਕੁਲ ਸਤਰਕ ਆ ਅਤੇ ਕੋਈ ਵੀ ਲੂਹ ਦਾ ਪੇਸ਼ੈਂਟ ਆਵੇ ਇੱਥੇ ਐਡਮਿਟ ਹੋਵੇ ਆ ਕੇ ਅਤੇ ਜੋ ਸਾਨੂੰ ਪੰਜਾਬ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ ਅਤੇ ਉਹਨਾਂ ਦਾ ਲਾਭ ਉਠਾਉਣ ਤਾਂ ਕਿ ਅਸੀਂ।